ਸਾਰੇ ਭਰਾ ਲਾਈਕ ਕਰਦੇ ਆ, ਟੇਢਾ ਕੱਟ, ਠੀਕ ਆ ਜੀ। ਬਿੱਲੀ ਮਣਕੀ ਅੱਖ, ਪੈਰਾਂ ਦੇ ਜਵਾਬ, ਹਵਾਨੇ ਚੱਡੇ ਤੇ ਪੂਛ ਤੁਸੀਂ ਵੇਖੋਗੇ ਹਵਾਨੇ ਨੂੰ ਟੱਚ ਕਰਦੀ ਆ। ਆ ਬਹਿਣੀ ਵਾਲੇ ਪਾਸਿਓਂ ਇੱਕ ਥਣ ਜਿਹੜਾ ਤੁਸੀਂ ਵੇਖੋਗੇ ਵਾਈਟ ਆ।
ਬਹੁਤ ਜ਼ਿਆਦਾ ਸੋਹਣੀ ਸ਼ੌਕੀਨ ਝੋਟੀ ਆ ਜੀ। ਤੇ ਢਿੱਲ ਢੁੱਲ ਬਹੁਤ ਆ, ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਬੁੱਗਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਹਰਮਨ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਅੱਜ ਇਸ ਵੀਡੀਓ ਵਿੱਚ 5 ਐਨੀਮਲ ਤੁਹਾਨੂੰ ਦਿਖਾਉਣੇ ਆਪਾਂ, 3 ਵਹਿੜਾਂ, ਇੱਕ ਵੱਛੀ ਸੂਈ ਆ ਤਾਜੀ ਸੱਜਰ, 2 ਗੱਭਣ, ਇੱਕ ਨੀਲੀ ਰਾਵੀ ਦੀ ਮੱਝ ਦਿਖਾ ਦਿਆਂਗੇ, ਢੁੱਕੀ ਤਿਆਰੀ ਦੇ ਵਿੱਚ ਆ ਗੱਭਣ, ਇੱਕ ਤੋਕੜ ਮਹਿੰ ਦਿਖਾ ਦਿਆਂਗੇ ਤੁਹਾਨੂੰ। ਇਹ ਟੋਟਲ 5 ਨਗ ਨੇ। ਬਾਕੀ ਵਲੀਪੁਰ, ਪਲਾਸੌਰ ਲਾਗੇ ਲਾਗੇ ਪਿੰਡ ਆ, ਚਤਾਲਾ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤਰਨਤਾਰਨ ਕੋਈ 2-3 ਕਿਲੋਮੀਟਰ ਦੀ ਸਾਰੀ ਦੂਰੀ ਆ। ਅਕਸਰ ਆਪਾਂ ਇਸ ਘਰੋਂ, ਇਸ ਫਾਰਮ ਤੋਂ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਤੁਸੀਂ ਸੁਣਾਓ?
ਹੋਰ ਭਾਜੀ ਠੀਕ ਠਾਕ?
ਠੀਕ ਠਾਕ ਜੀ, ਵਧੀਆ, ਕਿਰਪਾ ਮਾਲਕ ਦੀ।
ਬਹੁਤ ਵਧੀਆ,
ਹਾਂਜੀ, ਹੋਰ ਸੁਣਾਓ ਜੀ।
ਬਹੁਤ ਵਧੀਆ। ਹਰਮਨ, ਅੱਜ ਐਨੀਮਲ ਵੀਰੇ ਆਪਾਂ ਜਿਵੇਂ ਜ਼ਿਕਰ ਕੀਤਾ, 3 ਤਾਂ ਵਹਿੜਾਂ ਆਪਣੇ ਕੋਲ, 2 ਮੱਝਾਂ ਨੇ।
ਹਾਂਜੀ, ਦੋ ਮੱਝਾਂ ਜੀ, ਤਿੰਨ ਵਹਿੜਾਂ, ਵਹਿੜਾਂ ਵਿੱਚ ਦੋ ਵਹਿੜਾਂ ਸੂਈਆਂ ਵਾ, ਇੱਕ ਵਹਿੜ ਗੱਭਣ।
ਠੀਕ ਹੈ ਜੀ, ਜਿਸ ਹਾਂ ਠੀਕ ਹੈ ਜੀ।
ਹਾਂਜੀ, ਤੇ ਇੱਕ ਝੋਟੀ ਗੱਭਣ, ਇੱਕ ਮੱਝ ਤੋਕੜ ਆਹ ਝੋਟੀ ਨੀਲੀ ਦੀ ਆ।
ਲਓ ਵੀ ਇੱਕ ਆ ਤੁਹਾਨੂੰ ਨੀਲੀ ਰਾਵੀ ਦੀ ਮੱਝ ਦਿਖਾ ਦਿਆਂਗੇ। ਇਹ ਗੱਭਣ ਆ ਦੋਸਤੋ, ਤਿਆਰੀ ਵਾਲੀ ਆ, ਠੀਕ ਹੈ ਜੀ। ਤਿਆਰੀ ਤਕਰੀਬਨ ਤੁਸੀਂ ਵੇਖ ਸਕਦੇ ਜੇ, ਤਿਆਰੀ ਕੰਪਲੀਟ ਕਰੀ ਆਉਂਦੀ ਆ ਕਰਮਾਂ ਵਾਲੀ। ਹਵਾਨੇ ਚੱਡੇ ਦੀ ਕਰਮਾਂ ਵਾਲੀ ਚੰਗੀ ਸੋਹਣੀ ਬਣਤਰ ਆ, ਫੇਸ ਕੁਆਲਿਟੀ ਚੰਗੀ ਆ, ਜਿੱਦਾਂ ਸਾਰੇ ਭਰਾ ਲਾਈਕ ਕਰਦੇ ਆ। ਟੇਢਾ ਕੱਟ, ਠੀਕ ਹੈ ਜੀ। ਬਿੱਲੀ ਮਣਕੀ ਅੱਖ ਤੇ ਸਟੇਟ ਵਾਲੇ ਪਾਸਿਓਂ ਸੱਜੇ ਪਾਸੇ ਵਾਲੇ ਨੂੰ ਟੇਢਾ ਕੱਟ ਹੋ ਜਾਂਦਾ, ਅੱਖ ਬਿੱਲੀ ਮਣਕੀ ਆ। ਇੱਕ ਤੋਕੜ ਮੱਝ ਦਿਖਾਵਾਂਗੇ ਤੇ ਇੱਕ ਸੱਜਰ ਸੂਈ ਵਹਿੜ ਆ, 2 ਗੱਭਣ ਆ। ਹਰਮਨ, 2 ਸੂਈਆਂ ਸੱਜਰ, ਇੱਕ ਹੀ ਗੱਭਣ।
ਦੋ ਵਹਿੜਾਂ ਸੱਜਰ ਸੂਈਆਂ ਸੰਧੂ ਸਾਹਿਬ। ਹਾਂਜੀ ਹਾਂਜੀ, ਇੱਕ ਗੱਭਣ ਵਹਿੜ ਆ।
ਲਓ ਵੀ 2 ਸੱਜਰ ਸੂਈਆਂ ਨੇ, ਇੱਕੋ ਇੱਕ ਗੱਭਣ ਵਹਿੜ ਆ ਤੁਹਾਨੂੰ ਜਿਹੜੀ ਆਪਾਂ ਦਿਖਾਉਣੀ ਆ, ਠੀਕ ਹੈ ਜੀ।
ਹਾਂਜੀ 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 ਹਾਂਜੀ,
ਤੇ ਮਾਲ ਹਰਮਨ ਤਕਰੀਬਨ 5, 6, 7 ਨਗ ਆਪਣੇ ਕੋਲ ਹੁੰਦੀ ਆ ਮੌਕੇ ਤੇ।
ਹੁੰਦੇ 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 ਸੰਧੂ ਸਾਹਿਬ ਆਪਣੇ ਤੋਂ ਪੰਜ ਸੱਤ ਖੜੀਆਂ ਰਹਿੰਦੀਆਂ ਹਰ ਟਾਈਮ, ਤੋਕੜਾਂ ਵੀ ਸੱਜਰਾਂ ਵੀ, ਹਰ ਤਰੀਕੇ ਦਾ ਆਪਣੇ ਤੋਂ ਮਾਲ ਛੋਟਾ ਵੱਡਾ ਹਰ ਤਰੀਕੇ ਦਾ ਮਿਲਦਾ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਲੈ ਵੀ ਹਰਮਨ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਅੱਜ ਆਪਾਂ?
ਜਿਹੜੇ ਪਾਸੇ ਮਰਜ਼ੀ ਕਰੋ ਸੰਧੂ ਸਾਹਿਬ, ਮਈਆਂ ਪਹਿਲਾਂ ਵਿਖਾ ਦਈਏ ਨੇੜੇ ਆਪਾਂ ਨੂੰ।
ਠੀਕ ਹੈ, ਮੱਝਾਂ ਪਹਿਲਾਂ ਦਿਖਾ ਦਿੰਦੇ ਆ, 3 ਵਹਿੜਾਂ ਬਾਅਦ ਵਿੱਚ ਦਿਖਾਵਾਂਗੇ ਭਰਾਵਾਂ ਨੂੰ।
ਹਾਂਜੀ,
ਸ਼ੁਰੂਆਤ ਇਧਰੋਂ ਕਰ ਲੈਂਦੇ ਆ। ਇੱਕ ਤੋਕੜ ਮੱਝ ਤੁਹਾਨੂੰ ਦਿਖਾ ਦਿੰਦੇ ਆ, ਸੈਕਿੰਡ ਨੰਬਰ ਤੇ ਜਿਹੜੀ ਸੱਜਰ ਢੁੱਕੀ ਤਿਆਰੀ ਦੇ ਉੱਤੇ ਖੜੀ ਆ, ਨੀਲੀ ਰਾਵੀ ਦੀ ਮੱਝ ਦਿਖਾਵਾਂਗੇ। ਇਧਰ ਬਹੁਤ ਮਾੜਾ ਤਸੱਲੀ ਨਾਲ ਦਿਖਾ ਦੀ। ਇਹ ਹਰਮਨ ਦਾ ਸੂਆ ਦੱਸ ਦੇ ਮੇਰਾ ਵੀਰ ਕਿੰਨਵਾਂ?
ਸੂਆ ਸੰਧੂ ਸਾਹਿਬ ਜੀ ਤੀਜਾ।
ਤੀਜਾ ਸੂਆ।
ਹਾਂਜੀ, ਗਰੰਟਡ ਤੀਜਾ ਸੂਆ ਵਾ।
ਹਾਂਜੀ
ਤੋਕੜ ਮੈਂ ਆ, ਗਾਂ ਕੋਈ ਗੱਭਣ ਨਹੀਂ ਜੀ, ਆਪਾਂ ਕੋਈ ਗੱਭਣ ਦੀ ਗਰੰਟੀ ਨਹੀਂ ਜੀ ਦਿੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਤੋਕੜ ਮੈਂ ਅੱਗੇ ਕਿਸੇ ਰਕਮ ਦੀ ਕੋਈ ਗੱਭਣ ਦੀ ਵੀਰਾਂ ਦਾ ਕੋਈ ਗਰੰਟੀ ਤਸੱਲੀ ਨਹੀਂ ਦਿੰਦੇਗੇ। ਤੋਕੜ ਮੱਝ
ਹਾਂਜੀ, ਦੁੱਧ 6 ਲੀਟਰ ਮਿਲਦੀ ਪਹਾੜੇ ਤੇ ਦੋਨੇ ਟਾਈਮ।
ਲਓ ਵੀ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ,
6 ਲੀਟਰ ਦੁੱਧ ਚੋਲਿਓ, ਪਹਾੜੇ ਤੇ ਮਿਲਦੀ ਆ। ਸੂਬਿਆਂ ਦੇ ਵਿੱਚ ਹੋਊਗੀ ਦੂਜੇ ਕਿ ਤੀਜੇ?
ਤੀਜਾ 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 ਸੰਧੂ ਸਾਹਿਬ, ਗਰੰਟਡ ਤੀਜਾ।
ਤੀਜਾ ਸੂਆ।
ਤੀਜਾ ਸੂਆ।
ਆਪਾਂ ਝੂਠ ਬੋਲ ਕੇ ਨਹੀਂ ਦੇਣੀ ਕਿ ਦੂਜਾ।
ਲੈ ਵੀ ਬਾਕੀ ਹਰਮਨ ਚਵਾਈ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਹਾਂਜੀ, ਚਵਾਈ ਸੰਧੂ ਸਾਹਿਬ ਇੱਕ ਨੰਬਰ ਦੀ ਹੋਊਗੀ ਆ, ਸਿਰਫ ਥਣ ਥੋੜੇ ਜੋੜ ਦੀ ਕਰਕੇ ਲੱਗਦਾ, ਪਰ ਇੱਕ ਧਾਰ ਦਾ ਫਰਕ ਨਾ ਹੋਊਗਾ।
ਠੀਕ ਹੈ ਵੀਰੇ।
ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਵੀਰ ਭਰਾ ਬਰਾਬਰ ਚੋ ਕੇ ਲੈ ਕੇ ਜਾਵੇ, ਫਿਰ ਕੋਈ ਭੂਰ ਛੱਟਾ ਕੁਝ ਨਹੀਂ।
ਲਓ ਜੀ, ਨਾ ਕੋਈ ਭੂਰ ਤੇ ਨਾ ਕੋਈ ਛੱਟਾ।
ਹਾਂਜੀ ਹਾਂਜੀ
ਬਾਕੀ ਥਣ ਵੀਰ ਦਾ ਥੋੜੀ ਸਪੇਸ ਗੈਪ ਮਗਰਲੇ ਥਣਾਂ 'ਚ ਘੱਟ ਆ।
ਹਾਂਜੀ
ਕੋਈ ਵੀ ਮੇਰਾ ਵੀਰ ਇਹ ਨਹੀਂ ਇੱਥੇ ਕਹੂਗਾ ਆਣ ਕੇ ਚੋਗੇ ਵੀ ਅਗਲੇ ਨਾਲ ਕੁਝ ਧਾਰਾਂ ਘਟ ਗਈਆਂ ਜਾਂ ਪਿਛਲੇ ਨਾਲ ਚੋਲਿਆ ਤੇ ਧਾਰਾਂ ਘਟ ਗਈਆਂ।
ਸੰਧੂ ਸਾਹਿਬ, ਇੱਕ ਧਾਰ ਦਾ ਫਰਕ ਨਾ ਨਿਕਲੂਗਾ ਜੀ।
ਠੀਕ ਆ। ਹਾਂ
ਹਾਂਜੀ, ਬਾਕੀ ਮਿਲਦੀ ਆਪਣੇ ਘਰ ਪਹਾੜੇ ਤੇ ਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਥਾਪੀ ਮਾਰ ਕੇ ਥੱਲੇ ਬਹਿ ਜਾਈਦਾ, ਅਗਲੇ ਦੇ ਘਰ ਜਾ ਕੇ ਟੀਕਾ ਇੱਕ ਅੱਧਾ ਡੰਗ ਜਾ ਕੇ ਲੈ ਸਕਦੀ।
ਆ ਵੀ ਲੈ ਸਕਦੀ ਆ।
ਹਾਂਜੀ ਹਾਂਜੀ
ਲਓ ਵੀ ਇਹ ਦੋਸਤੋ ਤੋਕੜ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਅੱਗੇ ਮੇਰਾ ਕੋਈ ਵੀਰ ਲੈ ਜਾਂਦਾ, ਹੀਟ ਕੱਢ ਜਾਂਦੀ ਆ, ਤੁਸੀਂ ਬਣਾ ਸਕਦੇ ਹੋ, ਠੀਕ ਆ ਜੀ, ਟੀਕਾ ਭਰਾ ਲਓਗੇ ਆਪਣੀ ਨਿਗਰਾਨੀ 'ਚ।
ਬਸ ਜੀ ਸੰਧੂ ਸਾਹਿਬ,
ਤੇ ਇਸ ਵਕਤ ਤੋਕੜ ਆ, 6 ਕਿਲੋ ਦੁੱਧ ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਮਿਲਦੀ ਸੰਧੂ ਸਾਹਿਬ,
ਮੂੰਹ ਮੱਥੇ ਦੀ ਚੰਗੀ ਆ, ਫੇਸ ਕੁਆਲਿਟੀ ਤੁਸੀਂ ਦੇਖ ਲਈ ਆ, ਮੱਥੇ ਬੱਲ ਤੇ ਸਿੰਗ ਖੁੱਲਾ ਉੱਪਰੋਂ ਗੁਲਾਈ ਦੇ ਵਿੱਚ ਘੁੰਮਿਆ, ਕਿੰਗਰੀ ਵਾਲਾ ਸਿੰਗ ਆ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਪਲੀ ਸੰਭੀ ਚੰਗੀ ਹੈ ਸੰਧੂ ਸਾਹਿਬ।
ਪਲੀ ਪਲੀਤੀ ਪੂਰੀ ਆ। ਤੇ ਹਰਮਨ ਦਾ ਮੁੱਲ ਕੀ ਕੀਤਾ ਫਿਰ?
ਹਾਂਜੀ ਹਾਂਜੀ ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 55 ਜੋ ਮਰਜ਼ੀ ਮੰਗੀਏ, 50 ਜੋ ਮਾਨਤਾਨ ਕਰ ਦਾਂਗੇ।
50,000 ਚੋਂ ਹੀ
ਹਾਂਜੀ, 1000 ਛੱਡ ਦਾਂਗੇ, 49,000 ਦੀ ਮੈਂ ਦੇ ਦਾਂਗੇ।
49,000 ਦੀ ਜਾਣ ਤੇ।
ਹਾਂਜੀ, ਆਪਾਂ ਦੂਜੇ ਪਾਸੇ ਇਹਦਾ ਚਲੋ ਨਾਂ ਨਹੀਂ ਲੈਂਦੇ, ਪਰ ਮੈਂ ਵੀਰ ਭਰਾ ਆਪੇ ਵੇਖ ਲੈਣੀ ਵੀ ਪਲੀ ਪਲੀਤੀ ਮੈਂ ਆ।
ਹਾਂਜੀ ਆ
ਹਾਂਜੀ, ਦੁੱਧ ਇਸ ਟਾਈਮ 6 ਕਿਲੋ ਹੈਗਾ ਤੇ ਹਾਂਜੀ, ਕਿਸੇ ਦੇ ਘਰ ਦਾ ਸਾਰੀ ਜਾਊਗੀ ਵਧੀਆ।
ਲਓ ਵੀ ਸਿਰਫ 49,000 ਦੀ, ਠੀਕ ਆ ਜੀ, 49,000 ਦੀ, 49,000 ਦੀ ਅੱਜ ਵੀਰਾਂ ਨੂੰ ਮੱਝ ਮਿਲ ਜਾਣੀ ਹੈ। ਬਾਕੀ ਮੱਝ ਸਾਫ ਸੁਥਰੀ ਆ, ਨਾਲ ਦੀ ਨਾਲ ਦੁੱਧ ਚੋਈ ਚੱਲੋਗੇ, ਹੀਟ ਕੱਢ ਗਈ, ਕੱਲ ਨੂੰ ਮੇਰਾ ਭਰਾ ਬਣਾ ਸਵਾਰ ਲਊਗਾ, ਠੀਕ ਆ ਜੀ। ਤੇ ਅੱਗੇ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾਉਣੇ ਆ ਨੀਲੀ ਰਾਵੀ ਦਾ ਤੋਹਫਾ।
ਹਾਂਜੀ ਸੰਧੂ ਸਾਹਿਬ, ਨਗੀਨਾ ਹੀ ਆ ਸੰਧੂ ਸਾਹਿਬ ਤੇ।
ਇੱਕ ਬਹੁਤ ਭਰਾ ਭਰਾ ਆਪਣੇ ਪਸੰਦ ਕਰਦੇ ਆ, ਲਾਈਕ ਕਰਦੇ ਆ, ਜਦੋਂ ਵੀ ਇਹੋ ਜਿਹਾ ਜਾਨਵਰ ਨਿਕਲਦਾ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦੇਣਾ ਹੁੰਦਾ ਵੀਡੀਓ ਦੇ ਮਾਧਿਅਮ ਰਾਹੀਂ।
ਵੇਖੋ ਜੀ,
ਅਡਰ ਕੁਆਲਿਟੀ ਵੀ ਦਿਖਾਵਾਂਗੇ ਤੁਹਾਨੂੰ
ਪਿੰਕ ਨੋਜ਼ ਆ, ਪਿੰਕ ਨੋਜ਼ ਆ, ਬਿੱਲੀ ਮਣਕੀ ਅੱਖ, ਸਾਰੀਆਂ ਨਿਸ਼ਾਨੀਆਂ, ਫਿਰ ਕੋਈ ਫਾਲਤੂ ਡੱਬ ਨਹੀਂ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਝੋਟੀ ਹੈ ਸੰਧੂ ਸਾਹਿਬ।
ਨਾ। ਬਾਕੀ ਅੱਖ ਉੱਖ ਬੜੀ ਕੁਆਲਿਟੀ ਵਾਲੀ ਲੱਗੀ ਕਰਮਾਂ ਦੀ। ਰੈੱਡ ਕੋਲੇ ਆ ਗਏ ਆ, ਬਿੱਲੀ ਮਣਕੀ ਅੱਖ, ਡੋਰੇ ਪੈਂਦੇ ਆ, ਠੀਕ ਆ ਜੀ।
ਹਾਂਜੀ
ਤੇ ਬਿਲਕੁਲ ਸਟ੍ਰੇਟ ਉੱਪਰੋਂ ਆਉਂਦਾ ਤੇ ਬਿਲਕੁਲ ਸੱਜੇ ਪਾਸੇ ਕੱਟ ਹੋ ਜਾਂਦਾ, ਠੀਕ ਆ।
ਹਾਂਜੀ ਸੰਧੂ ਸਾਹਿਬ, ਸਾਰੀਆਂ ਨਿਸ਼ਾਨੀਆਂ,
ਤੇ ਪੈਰ ਮਾਰਕਿੰਗ ਬਾਹੂ ਤੇ ਅਗਲੇ ਪੈਰਾਂ ਦੇ ਜਵਾਬ ਹਵਾਨੇ ਚੱਡੇ ਤੇ ਪੂਛ ਤੁਸੀਂ ਵੇਖੋਗੇ ਹਵਾਨੇ ਨੂੰ ਟੱਚ ਕਰਦੀ ਆ, ਇੱਥੋਂ ਤੱਕ ਵਾਈਟ ਆ, ਸੂ ਤੇ ਨਿਸ਼ਾਨ, ਮਗਰਲੇ ਪੈਰ ਜਿਹੜੀਆਂ ਮਗਰਲੀਆਂ ਲੱਤਾਂ ਆਪਾਂ ਕਹਿ ਸਕਦੇ ਆ ਉਹ ਵੀ ਧੁੱਪੀਆਂ ਨੇ, ਠੀਕ ਆ। ਤੇ ਹਰਮਨ ਸੂਆ ਦਾ ਕਿੰਨਾ ਮੈਂ ਦਾ?
ਸਾਰੀਆਂ ਨਿਸ਼ਾਨੀਆਂ। ਸੂਆ ਦੂਜਾ, ਦੂਜਾ ਗਰੰਟਡ। ਇੱਧਰ ਵੇਖੋ ਫਿਰ, ਵੇਖੋ ਫਿਰ ਸੀਲੀਆਂ ਵੇਖੋ, ਗਾਈਆਂ ਵਾਲਾ ਕੰਮ ਸੰਧੂ ਸਾਹਿਬ, ਇਹ ਨਹੀਂ ਕਿ ਕੱਲੀ ਨਸਲ ਹੀ ਨਸਲ, ਗਾਈਆਂ ਵਾਲਾ ਕੰਮ।
ਲਓ ਵੀ ਗਰੰਟਰ ਦੂਜਾ ਸੂਆ ਮੇਰੇ ਵੀਰੋ, ਆਹ ਚੈੱਕ ਕਰੋ। ਹਾਂ ਨਹੀਂ ਨਹੀਂ, ਸੁਭਾਅ ਸੁਭੂ ਨੇਚਰ ਤਾਂ ਕਰਮ ਵਾਲੀ ਪੂਰਾ ਠੰਡਾ ਪੂਰਾ ਚੁੱਕੀ ਫਿਰਦੀ ਆ।
ਹਾਂਜੀ,
ਉੱਪਰੋਂ ਦੋਸਤੋ ਬਿਲਕੁਲ ਬਰੀਕ ਚਮੜੀ, ਪਤਲਾ ਪਿੰਡਾ।
ਵੇਖੋ ਸੰਧੂ, ਬਿਲਕੁਲ ਬਰੀਕ, ਕਿਤੋਂ ਵੀ ਚੁੰਡੀ ਭਰ ਲਓ ਸੰਧੂ ਸਾਹਿਬ, ਇੰਨੀ ਬਰੀਕ ਆ ਝੋਟੀ।
ਹਾਂ ਵੇਖੋ ਹਵਾਨੇ ਲੇਵੇ ਦੀ ਬਿਲਕੁਲ ਅਰਲੀਆਂ ਵਰਗੇ ਥਣ ਆ, ਠੀਕ ਆ, ਕਰਮ ਵਾਲੀ ਦੇ।
ਵੇਖੋ,
ਇਧਰੋਂ ਵੰਡ ਸਪੇਸ ਤੁਹਾਨੂੰ ਦਿਖਾਉਣੀ ਆਪਾਂ ਆ ਬਹਿਣੀ ਵਾਲੇ ਪਾਸਿਓਂ ਇੱਕ ਥਣ ਜਿਹੜਾ ਤੁਸੀਂ ਵੇਖੋਗੇ ਵਾਈਟ ਆ, ਡੱਬ ਦੋਵੇਂ ਪਾਸੇ ਚੱਡੇ ਲੇਵੇ ਤੇ ਆ। ਇੱਧਰ ਤੁਸੀਂ ਵੇਖੋਗੇ ਝਾਲਰ ਤੇ ਵੀ ਨਿਸ਼ਾਨ, ਮਾਰਕਿੰਗ ਅਗਲੇ ਪੈਰਾਂ ਦੇ ਵਿੱਚ ਆ, ਪਿਛਲੇ ਪੈਰ, ਠੀਕ ਆ ਜੀ।
ਕੋਈ ਫਾਲਤੂ ਡੱਬ ਨਹੀਂ ਹੈਗਾ ਸੰਧੂ ਸਾਹਿਬ ਉੱਤੇ ਸਰੀਰ ਦੇ।
ਹਾਂ ਕੋਈ ਟੁੱਟਵੀਂ ਮਾਰਕਿੰਗ ਨਹੀਂ ਗੀ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਸੋਹਣੀ ਸ਼ੌਕੀਨ ਝੋਟੀ ਹੈ ਜੀ।
ਆ ਲੈ ਹਾਂ ਇੱਥੇ ਖਿਲਾਰੇ ਹਰਮਨ ਵੀਰ, ਇੱਕ ਮਿੰਟ ਇੱਥੇ ਲੈ।
ਠੀਕ ਹੈ ਜੀ, ਬਹੁਤ ਵਧੀਆ।
ਆਹ ਮਾੜਾ ਜਿਹਾ ਵਿਖਾ ਦਿਓ, ਆਹ ਮਾੜਾ ਜਿਹਾ ਖੋਖ ਜ਼ਰੂਰ ਭੁਰਿਆ ਜੇ ਤੂੰ ਸਿੰਗ ਦਾ, ਜਿਹੜੀ ਮੇਨ ਚੀਜ਼ ਪਹਿਲਾਂ ਅਗਲੇ ਨੂੰ ਵਿਖਾ ਦੇਣੀ, ਕਿਸੇ ਨੂੰ ਕੋਈ ਕੱਲ ਨੂੰ ਇੱਥੇ ਆ ਕੇ ਆਖੇ।
ਹਾਂ ਹਾਂ ਹਾਂ, ਲੈ ਵੀ ਠੀਕ ਹੈ ਜੀ।
ਹਾਂਜੀ, ਝੋਟੀ ਸਾਫ ਸੁਥਰੀ, ਠੰਡੀ ਸੀਲ ਸਾਫ ਬਹੁਤ ਜੀ।
ਲੈ ਚੰਗੀ ਝੋਟੀ ਸਾਰੀ ਸਾਫ ਸੁਥਰੀ ਆ, ਲੇਵਾ ਲੂਆ ਚੰਗਾ। ਹਜੇ ਲੈ ਜੂ 5-4 ਦਿਨ, ਹਫਤਾ ਕੱਢਦੀ ਹੈ ਫਿਰ।
ਹਾਂਜੀ, 8 ਦਿਨ ਲੈ ਜਾਣੇ ਸੰਧੂ ਸਾਹਿਬ, ਹਫਤਾ ਇੱਕ ਖੁੱਲਾ ਡੁੱਲਾ ਲੈ ਜੂਗੀ।
ਲਓ ਵੀ ਇੱਕ ਹਫਤਾ ਦੋਸਤੋ, 1 ਵੀਕ ਹਜੇ ਸਮਾਂ ਦਾ ਪੈਂਡਿੰਗ ਹੈ। ਬਾਕੀ ਅਡਰ ਲੇਵੇ ਦੀ ਸਾਫ ਸੁਥਰੀ ਆ, ਥੱਲਿਓ ਬਣੀ ਬੁਣੀ ਹੁਣ ਵੀ ਤੁਸੀਂ ਵੇਖੋਗੇ ਨਿੱਗਰ ਚੱਡਾ ਪੂਰਾ ਇੱਕ ਸਾਰ, ਕਿਸੇ ਰਕਮ ਦਾ ਕੋਈ ਬਾਈ ਦਾ ਕੋਈ ਨੱਕਾ ਨਹੀਂ ਭੰਨਦੀ ਕਰਮ ਵਾਲੀ, ਠੀਕ ਹੈ ਜੀ। ਆ ਦੇਖੋ,
ਕੁਝ ਨਹੀਂ ਜੀ, ਕੁਝ ਨਹੀਂ। ਵੇਖੋ ਸੰਧੂ ਸਾਹਿਬ, ਇੱਕ ਸਾਰ ਹੈ ਬਿਲਕੁਲ ਲੇਵਾ।
ਹਾਂ ਆਹ ਦੇਖੋ ਜੀ, ਹਾਂ
ਫਿਰ ਪੂਛ ਵੇਖੋ ਕਿ ਇਹਦੇ ਭਾਵੇਂ ਜਿੱਥੋਂ ਤੱਕ ਮਰਜ਼ੀ ਵੱਟ ਪਾ ਲਈਏ, ਹੱਡੀ ਹੈ ਹੀ ਨਹੀਂ ਜੀ।
ਵੀ ਬਿਲਕੁਲ ਐ ਲੱਗਦਾ ਵੀ ਉਹ ਹੱਡੀ ਹੁੰਦੀ ਨਹੀਂ ਵਿੱਚ।
ਵੇਖ ਲਓ, ਪੂਰੀ ਨਸਲੀ।
ਆ ਨਰਮ ਆ ਤੇ ਬਿਲਕੁਲ ਉੱਤੋਂ ਮੁੱਢੋਂ ਜਿਹੜੀ ਬਿਲਕੁਲ ਬਰੀਕ ਪੂਛ ਹੁੰਦੀ ਆ।
ਹਾਂਜੀ, ਪੂਰੀ ਨਸਲੀ ਝੋਟੀ ਆ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਝੋਟੀ ਹੈ,
ਲਓ ਵੀ ਮੇਰੇ ਭਰਾਵੋ ਕਰ ਲਿਓ ਕਾਬੂ, ਠੀਕ ਆ ਜੀ। ਝੋਟੀ ਚੰਗੀ ਆ, ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ। ਚੰਗੀ ਕੁਆਲਿਟੀ ਜਿੱਥੋਂ ਵੀ ਮਿਲਦੀ ਆ ਉੱਥੋਂ ਖਰੀਦਿਆ ਕਰੋ, ਠੀਕ ਆ ਜੀ।
ਬਹੁਤ ਜ਼ਿਆਦਾ ਕੁਆਲਿਟੀ ਵਾਲੀ ਹੈ।
ਸੋਹਣੀ ਆ, ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੰਗੀ ਆ। ਵੈਸੇ ਵੀ ਕੋਈ ਚੰਗੇ ਮੇਰੇ ਭਰਾ ਨੇ ਬਰੀਡ ਤੇ ਕੰਮ ਕਰਨਾ, ਠੀਕ ਆ, ਤੇ ਚੰਗੇ ਤੁਸੀਂ ਬੱਚੇ ਲੈ ਸਕਦੇ ਜੇ।
ਫਿਰ ਇਹਦੇ ਵੇਖੋ, ਵੇਖੋ,
ਬਾਕੀ ਮਿੱਠੀ ਆ, ਮੂੰਹ ਦੀ ਪੋਲੀ ਆ, ਠੀਕ ਆ।
ਵੇਖੋ।
ਹਾਂ ਨਹੀਂ ਸਹੀ ਆ।
ਹਾਂਜੀ, ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ ਝੋਟੀ।
ਲੈ ਵੀ ਹਰਮਨ ਦਾ ਮੁੱਲ ਮੇਰਾ ਭਰਾ ਦੱਸ, ਝੋਟੀ ਮਿੱਠੀ ਆ, ਮੁੱਲ ਵੀ ਮਿੱਠਾ ਕਰ ਦੇ ਮੇਰਾ ਵੀਰ।
ਮੁੱਲ ਸੰਧੂ ਸਾਹਿਬ ਭਾਵੇਂ 80 85 ਦੀ ਜਿੰਨੇ ਦੀ ਮਰਜ਼ੀ ਕਹੀ ਜਾਈਏ ਤਾਂ ਹੀ ਵਿਕਦੀ ਆ, ਪਰ ਝੋਟੀ ਜਿੱਦਾਂ ਆਪਾਂ ਨੂੰ ਜਾਇਜ਼ ਮਿਲੀ ਉਦਾਂ ਆਪਾਂ ਦੇਣੀ ਆ।
ਆ ਆ ਆ
ਆਪਾਂ 75,000 ਚ ਝੋਟੀ ਦਾ ਮਾਨਦਾਨ ਕਰ ਦੇਣਾ।
75 ਚੋਂ
ਹਾਂਜੀ, ਆਪਾਂ 74,000 ਦੀ ਝੋਟੀ ਦੇ ਦੇਣੀ ਆ।
74 ਦੀ। ਲਓ ਵੀ ਬਿਲਕੁਲ ਮਿੱਠੇ ਮੁੱਲ।
ਹਾਂਜੀ, ਹੋਰ ਵੀ ਮਾਨਦਾਨ ਕਰਾਂਗੇ। ਬਾਕੀ ਭਾਅ ਵੇਖ ਲਓ ਕਿਹੜਾ ਵਾ ਝੋਟੀ ਦਾ, ਇਹ ਭਾਅ ਨਹੀਂ ਜੇ ਕਿਸੇ ਨੇ ਦੇਣੀ, ਕੋਈ ਤੋਕੜ ਵੀ ਨਹੀਂ ਦਿੰਦਾ ਨੀਲੀ ਦੀ ਇੰਨੇ ਦੀ।
ਹਾਂ ਆ ਮਿੱਠਾ ਮੁੱਲ ਆ ਬਿਲਕੁਲ, ਠੀਕ ਆ ਜੀ।
ਹਾਂਜੀ,
74,000 ਦੀ ਇਹ ਝੋਟੀ ਮਿਲ ਜਾਣੀ ਆ।
ਵੇਖੋ।
ਬਹੁਤ ਕੁਆਲਿਟੀ ਵਾਲੀ ਝੋਟੀ ਆ, ਠੀਕ ਆ ਜੀ, ਸਾਫ ਸੁਥਰੀ ਨਿੱਗਰ ਚੱਡੇ ਦੇ ਵਿੱਚ ਆ, ਠੀਕ ਆ ਜੀ। 8-7 ਕੁ ਦਿਨ ਹਜੇ ਇਹਦਾ ਸਮਾਂ ਬਾਕੀ ਆ,
ਹਾਂਜੀ ਸੰਧੂ ਸਾਹਿਬ, ਫਿਰ ਕੋਈ ਭਾਰ ਪਿੱਛੇ ਦੀ ਥਣਾ ਦੀ ਆਪਣੀ ਗਾਰੰਟੀ ਹੈ ਜੀ।
ਸੋ ਪਸੰਦ ਆਊਗੀ ਵੀਰਾਂ ਨੂੰ। ਆ ਠੀਕ ਆ ਜੀ,
ਹਾਂਜੀ, ਜੇ ਕੋਈ ਭਾਰ ਬਾਸਾ ਜਿੰਨਾ ਵੀ ਕੱਢਦੇ ਤੇ ਆਪਣੀ ਝੋਟੀ ਲੈ ਕੇ ਆਪਣੇ ਕਿੱਲੇ ਬੰਨ੍ਹਦੇ, ਆਪਣੇ ਰੁਪਈਏ ਲੈ ਲੈ, ਵੀਡੀਓ ਤੇ ਕਹਿਣਾ।
ਠੀਕ ਆ, ਓਕੇ ਵੀਰੇ।
ਹਾਂਜੀ, ਬਾਕੀ ਝੋਟੀ ਬਹੁਤ ਵਧੀਆ।
ਇੱਕ ਇੱਧਰ ਦੋਸਤੋ ਵੈੜਾਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ, ਇੱਕ ਵੈੜ ਸੂਈ ਸਵਾਈ ਤੇ ਸ਼ੁਰੂ ਕਰਦੇ ਆ। ਇਹ ਸੂਈ ਆ ਵੈੜ ਕਿੰਨੇ ਦਿਨਾਂ ਦੀ?
ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਸੰਧੂ ਸਾਹਿਬ, ਮੈਲੇ ਤੋਂ ਚੱਲ ਪਈ ਆ।
ਲਓ ਜੀ, ਮੈਲਾ ਮਾਰਦੀ ਆ, ਮੈਲੇ ਤੋਂ ਸਟਾਰਟ ਹੋ ਗਈ ਆ।
ਹਾਂਜੀ ਹਾਂਜੀ, ਪੰਜਵਾਂ ਛੇਵਾਂ, ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ।
ਪੰਜਵਾਂ ਛੇਵਾਂ ਦਿਨ, ਬੱਚਾ ਮਗਰ, ਮਗਰ ਬੱਚਾ ਪਹਿਲਾ ਕਿ ਪਲੂਣ ਕੇ ਦੂਜਾ?
ਬੱਚਾ ਮਗਰ ਆ ਜੀ। ਤੇ ਪਹਿਲਾ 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 ਸੂਆ ਸੰਧੂ ਸਾਹਿਬ, 6 ਦੰਦ, 6 ਦੰਦ,
ਲਓ ਜੀ, ਪਲੂਣ ਪਹਿਲਾ ਸੂਆ ਬੱਚੀ ਦਿਖਾ ਰਹੇ ਆ, ਛਿੱਗੀ ਵੈੜ ਆ। ਆਹ ਦੇਖੋ, ਇਹ ਤਾਂ ਲਾਇਆ ਨਹੀਂ ਹਿੱਲਦੀ ਕਰਮਾਂ ਦੀ, ਠੀਕ ਆ।
6 ਦੰਦ, ਬਹੁਤ ਜ਼ਿਆਦਾ ਠੰਡੀ, ਕੋਈ ਸਿੰਗਾਂ ਦੇ ਨਾ ਜਾਵੇ, ਠੰਡੀ ਸੀਲ ਭਾਵੇਂ ਕੋਈ ਐਵੇਂ ਚੋਈ ਜਾਵੇ।
ਆਹ ਲੈ ਵੀ ਕਰੋ ਗੱਲ, ਤੋਹਫਾ ਦਿਖਾਉਣਾ ਦੋਸਤੋ, ਤੋਹਫਾ ਜਿੱਦਾਂ ਮਰਜ਼ੀ ਮੇਰਾ ਵੀਰ ਵੇਖੋ।
ਇੱਧਰ ਵੇਖੋ, ਫਿਰ ਪੂਛ ਚੁੱਕ ਕੇ ਖੜੀ ਹੋ ਗਈ। ਵੇਖੋ ਇੱਧਰ, ਇੱਧਰ ਵੇਖੋ,
ਆ ਪੂਛ ਕਰ ਲਈ ਤਾਂ ਨੂੰ ਵੇਖੋ, ਆਹ ਵੇਖੋ,
ਵੇਖੋ, ਉਸੇ ਵੇਲੇ ਪਿਸ਼ਾਬ ਕਰਤਾ ਪਸਮਾਈ ਹੈ ਬੈੜ।
ਆਹ ਲੈ ਵੀ ਕਰੋ ਗੱਲ।
ਹਾਂਜੀ,
ਸੋ ਚੰਗੀ ਕੁਆਲਿਟੀ ਆ, ਮਗਰ ਬੱਚਾ, 5-6 ਦਿਨਾਂ ਦੀ ਸੂਈ ਆ।
ਮਗਰ ਬੱਚਾ ਜੀ।
ਇਸ ਵਕਤ ਕਿੰਨਾ ਦੁੱਧ?
ਇਸ ਟਾਈਮ ਸੰਧੂ ਸਾਹਿਬ 9 ਕਿਲੋ ਠੰਡਾ ਹੋਊਗਾ, ਜਿਹੜਾ ਆਪਾਂ ਆਪਣੇ ਘਰੋਂ ਚਵਾ ਕੇ ਦੇਣਾ।
9 ਕਿਲੋ ਆ ਜੀ।
ਹਾਂਜੀ ਹਾਂਜੀ, 9 ਕਿਲੋ।
ਲਓ ਵੀ 9 ਕਿਲੋ ਠੰਡਾ ਕਰਕੇ ਦੋਸਤੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਵੱਛੀ ਕੂਲੀ ਲਵੀ
ਜਿਹੜਾ ਆਪਾਂ ਆਪਣੇ ਘਰੋਂ ਜਿਹੜਾ ਕੋਈ ਤਿੰਨ ਡੰਗ ਭਾਵੇਂ ਕੋਈ ਚੋ ਕੇ ਲੈ ਜੇ।
ਆ।
ਹਾਂਜੀ, ਫੇਰ ਕੋਈ ਮਾਰਦੀ ਨਹੀਂ, ਕੁਝ ਨਹੀਂ।
ਲਓ ਵੀ ਠੀਕ ਆ ਜੀ।
ਆ ਵੇਖੋ,
ਆ ਚਲੋ ਬੇਮਲੂਮੇ, ਚਲੋ ਸਿੰਗ ਕਿਸੇ ਨੇ ਦਗਾਏ ਨਹੀਂਗੇ।
ਸਿੰਗ ਜ਼ਰੂਰ ਕਿਸੇ ਨੇ ਨਹੀਂ ਦਿਖਾਏ।
ਹਾਂ
ਬਾਕੀ ਵਹਿੜ ਚੰਗੀ ਆ ਜੀ, ਥਣ ਵੀ ਚੰਗਾ ਵਧੀਆ ਚਵਾਈ ਵਾਲਾ।
ਲਓ ਵੀ ਵੱਛੀ ਵੇਖੋ, ਕੰਪੈਕਟ ਅੱਡਰ ਦੇ ਵਿੱਚ ਆ, ਫਿਕਸ ਲੇਵਾ ਕਰਮ ਵਾਲੀ ਨੂੰ ਤੇ ਲਵੀ ਵੱਛੀ ਆ, ਮੂੰਹੋਂ ਦੰਦੀ ਛਿੱਗੀ, ਉਹ ਤੁਹਾਨੂੰ ਨੋਟ ਕਰਾ ਹੀ ਦਿੱਤਾ। ਥਣ ਵੈਸੇ ਹੱਥੀਂ ਚਵਾਈ ਦਾ ਵਾਲਾ ਹੀ ਆ, ਠੀਕ ਆ।
ਫਿਰ ਸੰਧੂ ਸਾਹਿਬ ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ, ਭਾਵੇਂ ਕੋਈ ਇਦਾਂ ਚਵਾਈ ਕਰੀ ਜਾਵੇ।
ਆ ਠੀਕ ਆ।
ਆਹ ਵੇਖੋ, ਭਾਵੇਂ ਕੋਈ ਬੱਚਾ ਵੀ ਫੜੀ ਫਿਰੇ ਤਾਂ ਵੀ ਕਿਸੇ ਨੂੰ ਕੋਈ ਨਹੀਂ ਕਹੂਗੀ।
ਹਾਂ ਨਹੀਂ ਸਹੀ ਆ। ਬਾਕੀ ਤੋਂ ਪਿੰਡੇ ਪੁੰਡੇ ਦੀ ਵੀ ਚਮਕ ਦਮਕ ਬੜੀ ਆ।
ਆਹ ਵੇਖੋ ਜੀ, ਵੇਖੋ
ਆਹ ਦੇਖ ਲਓ।
ਵੇਖੋ, ਜਿੱਥੇ ਕਹੋ ਉੱਥੇ ਪੂਛ ਚੁੱਕ ਕੇ ਖੜੀ ਹੋ ਜਾਂਦੀ ਹੈ। ਫਿਰ ਕੋਈ ਗਰਮੀ ਵਾਲੀ ਨਹੀਂ, ਕੋਈ ਨਹੀਂ ਸੰਧੂ ਸਾਹਿਬ, ਇਹਦੇ ਟੋਕਰੀ ਪੱਠੇ ਖਾ ਕੇ ਰੱਜਣ ਵਾਲੀ ਆ।
ਸਹੀ ਆ।
ਹਾਂਜੀ,
ਲਓ ਵੀ ਬਰੀਡ ਵੀ ਛੋਟੀ ਆ ਤੇ ਬਿਲਕੁਲ ਖੇਚਲ ਵੀ ਥੋੜੀ ਕਰਨੀ ਪੈਣੀ ਕਿਸੇ ਭਰਾ ਨੂੰ। ਕੋਈ ਟੋਕਰੀ, ਦੋ ਟੋਕਰੀ, ਡੇਢ ਟੋਕਰੀ ਪੱਠਾ ਖਾ ਕੇ ਕਰਮ ਵਾਲੀ ਨੇ ਰਾਜਣਾ
ਇਹਦਾ ਮੁੱਲ ਵੀ ਸੰਧੂ ਸਾਹਿਬ ਓਨਾ ਹੀ ਨਿੱਕਾ ਕਰ ਦੇਣਾ ਆਪਾਂ।
ਆ।
ਕੋਈ ਜਾ ਕੇ ਚਾਹ ਪਾਣੀ ਪੀਏ ਨਜ਼ਾਰੇ ਲਊਗਾ।
ਵੀ ਐਸ਼ ਕਰੇ ਕੋਈ ਭਰਾ ਸੱਜਣ, ਦੁੱਧ ਲੈ ਕੇ ਜਾਵੇ ਘਰ।
ਹਾਂਜੀ ਹਾਂਜੀ, ਬਸ ਜੀ।
ਲਓ ਵੀ ਮੁੱਲ ਵੀ ਬੜਾ ਜਾਇਜ਼ ਰਹੂਗਾ, ਵੱਛਾ ਮਗਰ ਆ। ਬਾਕੀ ਵਹਿੜ ਤੁਹਾਨੂੰ ਦਿਖਾਤੀ ਆਪਾਂ, ਚੌਂ ਕੰਨੀਆਂ ਤੋਂ ਪੂਰੀ ਆ ਕਰਮਾਂ ਵਾਲੀ।
ਦੰਦੋਂ ਵੀ ਜੇ 6 ਦੰਦ ਜੇ।
ਛੇਕੀ ਕੰਨੀਆਂ ਖੜੀਆਂ ਨੇ।
ਆਹ ਵੇਖੋ,
ਲਓ ਜੀ ਕੰਨੀਆਂ ਖਲੋਤੀਆਂ ਨੇ,
ਵੇਖ ਲਓ
ਬਸ ਠੀਕ ਆ ਜੀ। ਹਰਮਨ ਕੀ ਰੇਟ ਕੀ ਮੁੱਲ ਦੀ ਹੈ ਫਿਰ?
ਸੰਧੂ ਸਾਹਿਬ, ਮੁੱਲ ਭਾਵੇਂ 32 35 ਵੀ ਕਰੀ ਜਾਂਦੇ, ਜੋ ਮਰਜ਼ੀ ਕਰੇ, ਉਹਦਾ ਕੋਈ ਫਾਇਦਾ ਨਹੀਂ।
ਆ
ਅੱਜ ਆਪਾਂ ਵੱਛੀ 27,000 ਦੀ ਦੇ ਦੇਣੀ, ਹੋਰ 1000 ਦਾ ਮਾਣ, 26,000 ਦੀ ਵੱਛੀ ਦੇ ਦੇਣੀ।
ਸਿਰਫ 27,000 ਦੀ। ਆ ਚੱਕੋ ਜੀ, ਸਿਰਫ 26,000 ਦੀ ਵਹਿੜ ਮਿਲ ਜਾਣੀ ਅੱਜ ਆਪਣੇ ਭਰਾਵਾਂ ਨੂੰ।
ਹਾਂਜੀ, 9 ਕਿਲੋ ਦੁੱਧ ਕੋਈ ਭਾਵੇਂ ਵੀਰ ਆਪਣਾ ਕੰਡਾ ਨਾਲ ਲੈ ਆਵੇ, ਭਾਵੇਂ ਜਿੱਦਾਂ ਮਰਜ਼ੀ ਤੇ ਆਪਣੇ ਘਰੇ ਮਿਣਤੀ ਕਰਕੇ ਲੈ ਜੇ ਥੱਲੋਂ, ਤੇ 9 ਕਿਲੋ ਠੰਡਾ ਹੋਊਗਾ ਦੁੱਧ।
ਆ ਲਓ ਵੀ 9 ਕਿਲੋ ਠੰਡਾ ਕਰਕੇ ਦੁੱਧ ਸਿਰਫ 26,000 ਦੀ।
ਹਾਂਜੀ, ਵਿਖਾਲਾ ਭਾਵੇਂ ਸੰਧੂ ਸਾਹਿਬ 10 ਦਾ ਵਿਖਾ ਦਈਏ, ਵਿਖਾਲਾ ਭਾਵੇਂ ਝੱਗ ਝੁੱਗ ਵਾਲਾ 10 11 ਕਿਲੋ ਦਾ ਵਿਖਾ ਦਈਏ, ਪਰ 9 ਕਿਲੋ ਦਾ ਠੰਡਾ ਉਹ ਦੱਸਣ ਡਿਆ।
ਵੱਛੀ ਬੜੀ ਪਿਆਰੀ ਆ। ਆ ਵੀ ਉਹ ਆਪਾਂ ਜਿਹਦੇ ਪੈਸੇ ਲੈ ਲੈਣੇ ਹਨਾ।
ਹਾਂਜੀ, ਬਸ ਜੀ, ਜਿਹਦੇ ਪੈਸੇ ਲੈਣੇ ਆ
ਲਓ ਵੀ 9 ਕਿਲੋ ਦੇ ਪੈਸੇ ਲੈਣੇ ਆ ਸਿਰਫ 26 ਦੀ, 26,000 ਦੀ ਸਿਰਫ।
26,000 ਦੀ ਸੰਧੂ ਸਾਹਿਬ, ਉਹ ਚੋਂ ਛੋੜ ਛੱਪਾ ਕਰਾਂਗੇ, ਉਹਦੇ ਚੋਂ ਵੀ ਕਰਾਂਗੇ ਛੋੜ ਛੱਪਾ।
ਮਾਨਤਨ ਖੁਸ਼ੀ ਨਾਲ ਹੋ ਜਾਊਗਾ। ਹੋਰ ਵੀ ਵੱਛੀ ਪਿਆਰੀ ਹੈ, ਮੇਰਾ ਭਰਾ ਜਿਹਨੇ ਘਰੇ ਦੁੱਧ ਪੀਣ ਨੂੰ ਜਾਂ ਘਰੇ ਚੋਣ ਨੂੰ ਲੈਣੀ ਆ ਤੇ ਬਹੁਤ ਵਧੀਆ।
ਬਹੁਤ ਚੰਗੀ ਸੰਧੂ ਸਾਹਿਬ, ਥਣ ਵੇਖੋ ਫਿਰ ਕਿੱਡਾ ਪਿਆਰਾ ਲੱਗਾ, ਵੇਖੋ ਥਣ ਕਿੱਡਾ ਜ਼ਿਆਦਾ ਚੰਗਾ ਲੱਗਾ ਵੱਛੀ ਨੂੰ,
ਇੱਧਰ ਵੇਖੋ ਆ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ।
ਸਾਰੀ ਚੰਗੀ ਹੈ ਸੰਧੂ ਸਾਹਿਬ।
ਲੈ ਵੀ ਅੱਗੇ ਹਰਮਨ ਆਪਣੇ ਕੋਲ ਨੈਕਸਟ ਜਿਹੜੀ ਅਗਲੀ ਵੈੜ ਆ,
ਇਹ ਵੀ ਸੰਧੂ ਸਾਹਿਬ ਕ੍ਰਾਸ ਬਰੀਡ ਆ, ਗੱਬਣ ਆ, ਵੈੜ ਲੈਂਦੀ ਆ ਕੋਈ 5-7 ਦਿਨ ਜੀ।
ਆ ਗੱਭਣ ਹੈ। ਲਓ ਜੀ 5-7 ਦਿਨ ਦਾ ਹਜੇ ਸਮਾਂ ਨਰਮ ਆ।
ਇਧਰ ਵੇਖੋ,
ਵੈੜ ਇਹ ਵੀ ਤੁਹਾਨੂੰ ਦਿਖਾਉਣੇ ਆ, ਧੀਰਾ ਧੂਰਾ ਪਾਣੀ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ।
ਵੇਖੋ ਇਧਰ ਥਣ ਵੇਖੋ ਕਿਹੜਾ ਲੱਗਾ, ਤੇ ਥਣ ਵੇਖੋ ਪਹਿਲਾਂ ਕਿਹੜਾ ਲੱਗਾ ਵਾ।
ਸੀਲ ਸਾਊ ਆ ਵੇਖੋ,
ਤੇ ਰੰਗ ਪ੍ਰਿੰਟ
ਬਾਕੀ ਪੂਰਾ ਸਫਾਈਦਾਰ ਲੇਵਾ ਕਰਮ ਵਾਲੀ ਦਾ
ਪਲੀ ਪ੍ਰੀਤੀ ਵੀ ਬਹੁਤ ਸੰਧੂ ਸਾਹਿਬ।
ਤੇ ਗੋਲ ਐਨ ਸਿਰਾਂ ਵਰਗੀ ਹੈ। ਸੂਬਾ ਦੂਜਾ ਹੋਊਗੀ ਇਹ, ਦੂਜੇ ਸੂਬਾ।
ਦੂਜਾ ਜੀ, ਪਿਓਰ ਦੂਜਾ ਸੂਆ,
ਬਾਕੀ ਗਰਮੀ ਦੀ ਆਪਾਂ ਜਿੰਦ ਜਾਨ ਵੀ ਕਹਿੰਦੇ ਆ, ਗਾਂ ਸਿਆਲ ਦੀ ਵੀ ਜਿੰਦ ਜਾਨ ਆ।
ਸਿਆਲ ਦੇ ਵੀ ਜਿੰਦ ਜਾਨ ਸੰਧੂ ਸਾਹਿਬ।
ਗਾਂ ਰੁੱਤ ਚ ਇਹੋ ਜਿਹੀ ਆ ਗਈ, ਇਹਨੇ ਕਰਮ ਵਾਲੀ ਨੇ ਵਾਧਾ ਨਾ ਕਰਨਾ ਨਹੀਂਗਾ।
ਹਾਂਜੀ, ਬਸ ਜੀ।
ਆ ਗਰਮੀ ਜਦੋਂ ਵੈਸੇ ਆਪਾਂ ਕਹਿ ਦਿੰਦੇ ਆ ਵੀ ਵੈਸੇ ਚਲੋ ਕ੍ਰਾਸ ਅੰਗ ਵੀ ਲੈ ਜਾਈਏ ਤੇ ਉਹ ਵੀ ਗਰਮੀ ਕਰਕੇ ਚਲੋ ਸੇਵਾ ਉਨੀ ਕੁ ਕਰਨੀ ਪੈਂਦੀ ਹੈ, ਦੁੱਧ ਨੀ ਪਸ਼ੂ ਇੰਨਾ ਚੱਲਦਾ।
ਹਾਂਜੀ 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 ਸੰਧੂ ਸਾਹਿਬ, ਉਹਨੇ ਜੀ, ਜਿੰਨਾ ਕੋਈ ਪਾਈ ਜਾਊ ਓਨਾ ਚੋਈ ਜਾਊ।
ਸਿਆਲ 'ਚ ਜਿੰਨਾ ਪਾ ਲਓਗੇ ਓਨਾ ਹੀ ਚੋਲੋਗੇ।
ਵੇਖੋ ਫਿਰ
ਬਾਕੀ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਬੜਾ ਵਧੀਆ ਹਨਾ।
ਸੰਭੀ ਭਲੀ ਵੇਖੋ ਕਿੰਨੀ ਆ ਸੰਧੂ ਸਾਹਿਬ।
ਨਹੀਂ ਸੰਭਾਲੀ ਸੰਭੂਲੀ ਕਿਸੇ ਚੰਗੇ ਵੀਰ ਨੇ ਚੰਗੀ ਸੇਵਾ ਕੀਤੀ ਆ।
ਬਿਲਕੁਲ ਥੱਲਿਓਂ ਲੋਲੀ ਪੋਲੀ ਆ, ਚੱਡੀ ਲੇਵੇ ਦੀ।
ਇੱਧਰ ਵੇਖੋ, ਫਿਰ ਗੁਲਾਬੀ ਥਣ, ਗੁਲਾਬੀ ਥਣ ਲੱਗੇ ਆ।
ਆਹ ਦੇਖੋ ਜੀ, ਪਿੰਕ ਥਣ ਲੱਗਾ, ਠੀਕ ਆ ਜੀ। ਮਿਲਕ ਵੇਨ ਦੋ ਪਾਸੇ ਵੇਖੋਗੇ ਮੋਟੀ ਆ। ਬਾਕੀ ਲੇਵੇ ਦੀ ਮੇਨ ਗੱਲ ਆ ਵੀ ਲੇਵੇ ਦੀ ਸਫਾਈ ਬੜੀ ਆ।
ਵੇਖੋ ਸੰਧੂ ਸਾਹਿਬ ਫੇਸ ਕੁਆਲਿਟੀ,
ਫੇਸ ਕੁਆਲਿਟੀ ਗੱਲ ਕਰ ਲਈਏ ਤੇ ਆਹ ਬੂਥਾ, ਇਹ ਫੇਸ ਸੋਹਣਾ, ਠੀਕ ਆ ਜੀ। ਛੋਟਾ ਕੰਨ, ਬਾਕੀ ਝਾਲਰ ਜੰਪਲ ਪੂਰਾ ਕਰਮ ਵਾਲੀ ਨੂੰ।
ਤਿੰਨੇ ਰੰਗ ਆ ਗਏ ਜੇ ਵੇਖ ਲਓ ਸੰਧੂ ਸਾਹਿਬ, ਕਾਲਾ ਵੀ, ਲਾਲ ਵੀ, ਚਿੱਟਾ ਵੀ, ਤਿੰਨੇ ਰੰਗ ਆ ਗਏ ਜੇ ਵੈੜ ਦੇ ਵਿੱਚ।
ਹਾਂ
ਕੋਈ ਕਿਸੇ ਨੇ ਜਿਹੜੇ ਰੰਗ ਦੀ ਕੋਈ ਮੰਗਦਾ ਉਸੇ ਦੀ ਆਊਗੀ ਇਹ।
ਨਹੀਂ, ਸਾਰੇ ਪਾਸਿਓਂ ਹੀ ਪੂਰੀ ਹੈ ਕਰਮ ਵਾਲੀ, ਵਜਨ ਲੋਡ ਵਾਲੇ ਪਾਸਿਓਂ ਵੀ ਕੋਈ ਕਿਸੇ ਪਾਸੇ ਨਹੀਂ ਅਧੂਰੀ।
ਹਾਂਜੀ, ਚਾਰੇ ਪਾਸਿਓਂ ਪੂਰੀ ਹੈ ਸੰਧੂ ਸਾਹਿਬ, ਚਾਰੇ ਪਾਸਿਓਂ ਪੂਰੀ। ਹਾਂਜੀ,
ਤੇ ਤਿਆਰੀਆਂ ਆਪਣਾ ਕੀਤੀ ਬੈਠੀ ਹੈ, ਪੁੜੇ ਪੁੜੇ ਨਵਾਏ ਹਨਾ।
ਬਸ ਤਿਆਰੀਆਂ ਹੀ ਪੁੜੇ ਨਵਾਏ, ਬਸ ਕੋਈ 2-4 ਦਿਨ ਲੈ ਜੂਗੀ।
ਆ
ਬਾਕੀ ਇਹਦੇ ਢਿੱਲ ਢੁੱਲ ਬਹੁਤ ਆ, ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਆ, ਅਜੇ ਵੈੜ ਬਣ ਜਾਊਗੀ ਹੋਰ
ਹਾਂ ਵੀ 2-4 ਦਿਨਾਂ ਦੇ ਵਿੱਚ ਹੀ ਇਹਨੇ ਕਰਮ ਵਾਲੀ ਨੇ ਕਮਾਲਾਂ ਕਰ ਜਾਣੀਆਂ ਨੇ।
ਬਹੁਤ ਜ਼ਿਆਦੀ ਵੈੜ। ਇਹ ਸੰਧੂ ਸਾਹਿਬ ਸੂੰਦਿਆਂ ਸੂੰਦਿਆਂ ਬਥੇਰੀਆਂ ਬਣ ਜਾਂਦੀਆਂ ਕਰਮਾਂ ਵਾਲੀਆਂ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਹੁਤ ਜ਼ਿਆਦਾ ਚੰਗੀ ਵੈੜ ਆ ਜੀ
ਆ
ਇਹ। ਤੇ ਭਾਵੇਂ ਕੋਈ ਘਰ ਵਾਲਾ ਲੈ ਜੇ, ਭਾਵੇਂ ਕੋਈ ਵੇਚਣ ਵਾਲਾ ਲੈ ਜੇ, ਤਾਂ ਵੀ ਨਜ਼ਾਰਾ ਜੀ।
ਠੀਕ ਹੈ ਜੀ,
ਹਾਂਜੀ, ਇਹਨੇ ਹਰੇਕ ਨੂੰ ਰੋਟੀ ਦੇਣੀ ਹੈ।
ਬਿਲਕੁਲ ਜੀ ਬਿਲਕੁਲ।
ਬਹੁਤ ਜ਼ਿਆਦਾ ਚੰਗੀ ਵੈੜ ਆ ਸੰਧੂ ਸਾਹਿਬ,
ਲਓ ਵੀ ਵੈੜ ਬਹੁਤ ਖੂਬਸੂਰਤ ਆ, ਦੂਜਾ ਸੂਆ ਵੱਛੀ ਆ, ਸਫਾਈਆਂ ਵਾਲੀ ਆ, ਉਤੋਂ ਪਿੰਡੇ ਦੀ ਵੀ ਪੂਰੀ ਸਫਾਈ ਆ। ਮੇਰਾ ਵੀਰ ਕੋਈ ਇੱਥੇ ਆਣ ਕੇ ਨਹੀਂ ਆਖੂਗਾ ਪਿੰਡੇ ਤੇ ਦਾਗ ਨਿਸ਼ਾਨ ਆ।
ਪਿੰਡੇ ਦੇ ਪੂਰੀ ਪਲੀ ਪਲੀਤੀ ਹੈ, ਕੁਝ ਨਹੀਂ, ਕੁਝ ਨਹੀਂ।
ਲੇਵਾ ਵੀ ਤੁਹਾਨੂੰ ਦਿਖਾਦਾ, ਸਾਫ ਸੁਥਰੀ ਆ, ਕਿਉਂਕਿ ਬਾਅਦ ਵਿੱਚੋਂ ਲਾਂਭਾ ਆਉਂਦਾ ਕਿਸੇ ਭਰਾ ਨੂੰ ਵੀ ਇੱਥੇ ਦੱਸਿਆ ਨਹੀਂਗਾ ਵੀ ਪਿੰਡਾ ਕੋਈ ਅਧੂਰਾ ਸੀ, ਕੋਈ ਉੱਤੇ ਮਤਲਬ ਨਿਸ਼ਾਨ ਕੋਈ ਦਾਗ ਸੀ। ਉਦਾਂ ਵੀ ਕੋਈ ਗੱਲ ਨਹੀਂ, ਅੱਖਾਂ ਮੀਚ ਕੇ ਸੌਦਾ ਕਰ ਲਿਓ। ਬਾਕੀ ਦੁੱਧੋਂ ਵਧਾਉਣੀ ਘਟਾਉਣੀ ਉਹ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਆ। ਕਰਮ ਵਾਲੀ ਜਿੰਨਾ ਪਾ ਲਓਗੇ ਓਨਾ ਹੀ ਚੋਲੋਗੇ। ਲੈ ਵੀ ਇਹਦਾ ਹਰਮਨ ਮੁੱਲ ਵੀ ਆਪਾਂ ਉਹੀ ਕਰ ਦਈਏ ਜਿਹੜਾ ਆਪਾਂ ਵੇਚਣੀ ਹੈ ਵੀ ਜਿੱਤੇਗਾ।
ਮੁੱਲ ਆਪਾਂ ਸੰਧੂ ਸਾਹਿਬ ਜਿੱਦਾਂ ਅੱਗੇ ਮਈਆਂ ਜਾਇਜ਼ ਕਿਤੇ ਗਈਆਂ, ਉਦਾਂ ਇਹਦਾ ਵੀ ਜਾਇਜ਼ ਹੀ ਕਰਨਾ।
ਹਾਂ
ਵੱਛੀ ਭਾਵੇਂ 65,000 ਦੀ ਪਈ ਹੈ, ਤਾਂ ਵੀ ਵੱਛੀ ਪਹਿਲਾਂ ਵਿਕਣੀ ਹੈ, ਪਰ ਵੱਛੀ ਆਪਾਂ 60 ਚੋਂ ਮਾਨਦਾਨ ਕਰ ਦੇਣਾ, 2000 ਛੱਡ ਦਾਂਗੇ 58 ਦੀ, ਹੋਰ 2 ਛੱਡ ਦਾਂਗੇ, 56,000 ਦੀ ਵੈੜ ਦੇ ਦੇਣੀ ਆ।
ਹਾਂਜੀ, 60 58 ਦੀ ਆ ਦੇ ਦੇ 56 ਦੀ।
56 ਦੀ ਭਾਵੇਂ ਕੋਈ ਖੜ ਕੇ ਵੇਚਣੀ ਹੋਵੇ ਕਿਸੇ ਨੇ ਤਾਂ ਵੀ ਵੇਚ ਸਕਦਾ,
ਲਓ ਵੀ ਕਿਸੇ ਨੇ ਜਲ ਪਾਣੀ ਵੀ ਲੈਣਾ ਤੇ ਜਾ ਕੇ ਖੜ ਕੇ ਜਲ ਪਾਣੀ ਵੀ ਲੈ ਸਕਦੇ ਹੋ 56,000 ਦੀ।
ਤਾਂ ਵੀ ਵੇਚ ਸਕਦਾ। ਘਰ ਵਾਲਿਆਂ ਨੂੰ ਬਹੁਤ ਵਧੀਆ ਆਫਰ ਆ ਸੰਧੂ ਸਾਹਿਬ ਅੱਜ, ਜਿਹਨੇ ਘਰ ਰੱਖਣੀ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ।
ਆ ਬਹੁਤ ਵਧੀਆ, ਬਹੁਤ ਵਧੀਆ। ਮੇਰਾ ਭਰਾ ਚਲੋ ਕੱਲ ਨੂੰ ਕਿਤੇ 62 ਕਿਤੇ 65 ਆਪਦੀ ਸਮਝ ਨਾਲ ਜਿੱਥੇ ਮਰਜ਼ੀ ਵੇਚ ਲੈ ਜੇ।
ਹਾਂਜੀ, ਬਸ ਜੀ, ਭਾਵੇਂ ਕੋਈ ਜਿੰਨੇ ਦੀ ਮਰਜ਼ੀ ਵੇਚ ਲਏ ਅੱਗੇ ਖੜ ਕੇ।
ਗਾਂ ਜਲ ਪਾਣੀ ਵੀ ਦਿੰਦੀ ਹੈ, ਜਿਹਨੇ ਘਰੇ ਰੱਖਣੀ ਆ ਚਲੋ ਉਹਨੂੰ ਕਿਤੇ 5-7 8 ਹਜ਼ਾਰ ਸਸਤੀ ਮਿਲਦੀ ਆ।
ਬਸ ਜੀ ਬਸ ਸੰਧੂ ਸਾਹਿਬ,
ਸਿਰਫ 56,000 ਦੀ ਅੱਜ ਇਹ ਵੈੜ ਮਿਲੂਗੀ ਵੀਰਾਂ ਨੂੰ। ਬਹੁਤ ਵਧੀਆ। ਇੱਕ ਅੱਗੇ ਤੁਹਾਨੂੰ ਦਿਖਾਉਣੇ ਆ ਵੈੜ ਸੂਈ ਸਵਾਈ ਆ।
ਬਹੁਤ
ਇਹ ਅੱਜ ਕਿੰਨੇ ਦਿਨ ਹੋ ਗਏ ਆ ਜੀ?
ਇਹ ਪਰਸੋਂ ਦੀ ਸੂਈ ਹੈ ਸੰਧੂ ਸਾਹਿਬ, ਪਰਸੋਂ ਦੀ ਸੂਈ ਆ।
ਪਰਸੋਂ ਦੀ ਆ। ਹਾਂ
ਇਸ ਟਾਈਮ ਆ ਵੇਖੋ ਨਾੜੂ ਨਾਲ ਬੱਚੇ ਦੇ। ਇਹਦੀ ਆਪਣੇ ਕੋਲ ਸੂੰਦੀ ਦੀ ਜੇਰ ਪਾਉਂਦੀ ਤੱਕ ਦੀ ਆਪਣੇ ਕੋਲ ਵੀਡੀਓ ਪਈ ਆ।
ਲਓ ਜੀ,
ਇੱਧਰ ਵੇਖ ਲਓ ਗਿੱਲਾ ਨਾੜੂ ਬੱਚੇ ਦਾ, ਵੱਛਾ ਜੀ ਵੱਛਾ, ਵੇਖ ਲਓ ਗਿੱਲਾ ਨਾੜੂ ਆ, ਪਰਸੋਂ ਦੀ ਸੂਈ ਆ, ਅਜੇ ਬੌਲੀ ਬਣਦੀ ਆ ਵੈੜ ਦੀ।
ਹਾਂ ਮਗਰ ਬੱਚਾ ਹੀ ਇੱਕ ਬੱਚੀ। ਲਓ ਜੀ, ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਆ ਦੇਖੋ ਪਰਸੋਂ ਦੀ ਸੂਈ ਆ।
ਵੱਛਾ ਵੇਖੋ ਫਿਰ ਆ ਗਿਆ,
ਲਓ ਜੀ, ਪਰਸੋਂ ਦੀ ਸੂਈ ਆ, ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਆ।
ਬਹੁਤ ਜ਼ਿਆਦਾ ਚੰਗੀ ਆ ਜੀ।
ਕਿੰਨਾ ਕੁ ਬੋਲਾ ਇਹਦੇ ਥੱਲੇ ਹਰਮਨ?
ਇਸ ਟਾਈਮ ਸੰਧੂ ਸਾਹਿਬ ਝੂਠ ਬੋਲਣ ਵਾਲਾ ਤੇ ਭਾਵੇਂ ਕੋਈ 18-19 ਕਿਲੋ ਦਾ ਬੁਲਾ ਲੇ, ਪਰ ਜਿਹੜਾ ਸਹੀ ਹੋਊਗਾ ਬੋਲਾ ਉਹ 14 ਤੋਂ 15 ਕਿਲੋ ਹੋਊਗਾ।
ਹਾਂ,
ਜਿਹੜਾ ਸਹੀ ਇਸ ਟਾਈਮ ਆਪਾਂ ਚੋ ਲੈਣਾ।
ਜਿਹੜਾ ਤੋਲ ਵਾਲਾ ਹੈ ਨਾ।
ਹਾਂਜੀ ਹਾਂਜੀ, ਜਿਹੜਾ ਆਪਾਂ ਸਹੀ ਜਿਹੜਾ ਚਵਾ ਦੇਣਾ ਕਿਸੇ ਨੂੰ।
ਲਓ ਵੀ 15 ਲੀਟਰ ਜਾਂ 15 ਲੀਟਰ 16 15 ਲੀਟਰ ਜਿਹੜਾ ਬੋਲੇ ਬੋਲਾ ਹੈ, ਵੱਡੀ ਵੈੜ ਆ।
ਹਾਂਜੀ,
ਕੱਦ ਕਾਰ ਦੀ ਜੇਕਰ ਗੱਲ ਕਰ ਲਈਏ ਤੇ ਨਿੱਕੀ ਛੋਟੀ ਵੱਛੀ ਮੰਨ ਕੇ ਨਾ ਸੌਦਾ ਕਰਿਓ, ਵੱਡੀ ਵੈੜ ਆ ਤੇ ਵੱਡੀ ਨਿਕਲੂਗੀ। ਵੱਛਾ ਮਗਰ ਤੀਜਾ ਦਿਨ।
ਦੂਜਾ ਸੂਆ ਸੂਈ ਆ। ਹਾਈਟ ਕੱਦ ਵੇਖ ਲਓ ਸੰਧੂ ਸਾਹਿਬ ਕਿੱਥੇ ਜਾਂਦੀ ਆ।
ਹਾਂ, ਪੂਰੇ ਵੱਡੇ ਕੱਦ ਬੁੱਤ ਦੇ ਵਿੱਚ।
ਫਿਰ
ਇਧਰੋਂ ਤੁਹਾਨੂੰ ਆਪਾਂ ਲੇਵੇ ਦੀ ਬਣਤਰ ਦਿਖਾ ਦਈਏ।
ਇੱਧਰ ਫਿਰ ਭਾਵੇਂ ਕੋਈ ਜਿਹੜੇ ਪਾਸਿਓਂ ਮਰਜ਼ੀ ਬੈਠਾ ਰਵੇ ਜੀ।
ਆਹ ਦੇਖੋ ਜੀ, ਆਹ ਲੈ,
ਥਣ ਵੀ ਆ ਪਸਮ ਕੇ ਬਹੁਤ ਜ਼ਿਆਦਾ ਸੋਹਣਾ ਕਰਦੀ ਆ ਹੱਥੀ ਚਵਾਈ ਵਾਲਾ, ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ ਵੈੜ।
ਆਹ ਲਓ ਵੀ ਠੀਕ ਹੈ ਜੀ।
ਵੇਖੋ ਜੀ ਫਿਰ ਫੇਸ ਕੁਆਲਿਟੀ
ਕੱਲ ਨੂੰ ਕਿਸੇ ਸੱਜਣ ਨੇ ਚਲੋ ਨਸਲ ਬਰੀਡ ਤੇ ਕੰਮ ਕਰਨਾ, ਫੇਸ ਕੁਆਲਿਟੀ ਦੇਖੋ, ਸਟੇਟ ਪਟਾ, ਕੰਨ ਛੋਟਾ, ਲੰਬਾ ਫੇਸ, ਲੰਬੀ ਗਰਦਨ, ਕੱਦ ਬੁੱਤ ਪੂਰਾ ਵੱਡਾ, ਮੋਟੇ ਡੱਬ, ਵਾਈਟ ਦੇ ਵਿੱਚ ਬਲੈਕ।
ਵੇਖੋ, ਪੂਰਾ ਫਿਕਸ ਲੇਵਾ ਇਹਦਾ ਸੰਧੂ ਸਾਹਿਬ।
ਹਾਂ,
ਇਹ ਲੇਵੇ ਨਾ ਕੋਈ ਬਿਮਾਰੀ ਨਾ ਕੋਈ ਥਣ ਖਰਾਬ ਹੋਵੇ, ਕੋਈ ਗੱਲ ਹੀ ਨਹੀਂ।
ਮੈਂ ਨਾ ਵੀ ਕੋਈ ਗੱਲ ਹੀ ਨਹੀਂ ਕਿ ਸੋਹਣੀ ਆਰਡਰ ਕੁਆਲਿਟੀ ਆ, ਪਸੰਦ ਆਊਗੀ ਸੱਜਣ ਵੀਰਾਂ ਨੂੰ।
ਹਾਂਜੀ,
ਤੇ ਅੱਜ ਤੀਜਾ ਦਿਨ ਆ ਸਾਰਾ ਸੂਈ ਨੂੰ ਤੇ ਬੋਲੇ ਬੋਲਾ 15 ਲੀਟਰ ਤੋਂ ਬਾਹਰ ਬਾਹਰ ਆ।
ਤੀਜਾ ਹਾਈਟ ਕੱਦ ਵੇਖੋ ਸੰਧੂ ਸਾਹਿਬ ਕਿੱਡਾ ਵੈੜ ਦਾ।
ਆਹ ਵੇਖੋ ਜੀ,
ਫਿਰ ਏਡੀਆਂ ਵੱਡੀਆਂ ਵੱਛੀਆਂ ਤੋਰੇ ਤੋਂ ਚਲੀਆਂ ਜਾਂਦੀਆਂ, ਤੇ ਇਹਦੇ ਕੋਈ ਤੋਰੇ ਦੀ ਕੋਈ ਗੱਲ ਨਹੀਂ ਬਾਤ ਨਹੀਂ।
ਆਹ ਬਸ ਇੱਥੇ ਰੋਕ ਲੈ। ਹਾਂ, ਆ ਲੈ।
ਇੱਧਰ ਵੇਖੋ,
ਸੋ ਵੀ ਕਿਸੇ ਪਾਸੇ ਵੀ ਖੁੰਝੀ ਨਹੀਂ ਗਈ ਕਰਮਾਂ ਵਾਲੀ, ਠੀਕ ਆ। 15-16 ਲੀਟਰ ਬੋਲਾ ਹੀ ਆ। ਵੈਸੇ ਜਿਹੋ ਜਿਹੀ ਅੱਗੇ ਰੋਤਾ 20 ਲੀਟਰ ਇਹਨੂੰ ਵੀ ਕੀ ਜਾਂਦਾ।
ਵੱਧ ਕਰੂਗੀ ਸੰਧੂ ਸਾਹਿਬ, ਪਰ ਆਪਣੇ ਤੋਂ ਕੋਈ 15 ਮੰਨ ਕੇ ਲਵੇ ਜੀ ਇਸ ਟਾਈਮ, ਭਾਵੇਂ 15 ਲੀਟਰਾਂ ਦੀ ਕੋਈ ਧਾਰ ਵੀ ਨਾ ਮਰੇ, ਇੰਨੀ ਜ਼ਿਆਦਾ ਚੰਗੀ ਆ।
ਹਾਂ ਹਾਂ, ਆਹ ਦੇਖੋ ਜੀ,
ਆ ਵੇਖੋ,
ਕਰੋ ਚੈੱਕ ਜੀ।
ਬਹੁਤ ਜ਼ਿਆਦਾ ਚੰਗੀ ਵੈੜ ਆ ਜੀ।
ਤੇ ਖਲੋਣੀ ਖਲਾਣੀ ਉੱਤੋਂ ਮੇਰਾ ਵੀਰੇ ਨਾ ਕੋਈ ਅੱਗੇ ਕੁੱਬ ਕੱਢਦੀ ਆ ਜਾਂ ਢੋਈ ਡੂੰਗੀ ਆ, ਉੱਚੀ ਆ, ਐਨ ਸਟ੍ਰੇਟ ਆ ਪੂਰੀ ਉੱਤੋਂ, ਠੀਕ ਆ ਜੀ।
ਕੁਝ ਨਹੀਂ ਜੀ, ਕੁਝ ਚਾਰੇ ਕੰਨੀਆਂ ਬਰਾਬਰ ਆ ਜੀ ਵੈੜ ਦੀਆਂ, ਚਾਰੇ ਕੰਨੀਆਂ ਬਰਾਬਰ ਆ।
ਉੱਤੋਂ ਪੂਰੀ ਸਿੱਧੀ ਆ, ਸਟ੍ਰੇਟ ਆ। ਆ ਇਧਰੋਂ ਬਹਿਣੀ ਵਾਲੇ ਪਾਸੇ ਤੁਸੀਂ ਤਣ ਦੇਖ ਲਓ। ਆਹ ਵੇਖੋ ਜੀ,
ਪਸਮ ਕੇ ਥਣ ਇਹ ਹੋਰ ਹੀ ਚੰਗਾ ਬਣਾ ਜਾਂਦੀ ਸੰਧੂ ਸਾਹਿਬ,
ਆ ਲੈ ਵੀ ਤੋਰ ਲਾ ਵੀਰ ਹਰਮਨ, ਚੰਗੀ ਆ, ਸੁਥਰੀ ਵੈੜ ਆ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ।
ਬਾਕੀ 20 ਚ ਵਾਜੇ, 20 ਤੋਂ ਪਲੱਸ ਚ ਵਾਜੇ, ਉਹ ਅੱਗੇ ਚਲੋ ਚੰਗੀ ਸੇਵਾ ਚੰਗੇ ਮੈਨੇਜਮੈਂਟ ਤੇ ਡਿਪੈਂਡ ਕਿਸੇ ਭਰਾ ਦੇ। ਬਾਕੀ ਰੰਗ ਬਾਜ ਆ ਕਰਮ ਵਾਲੀ, ਮੂੰਹ ਮੱਥੇ ਦੀ ਚੰਗੀ ਆ।
ਫਿਰ ਸਾਰੀ ਵੇਖੋ ਫਿਰ ਪੂਰੀ ਜਾਨ ਦੇ ਵਿੱਚ ਆ, ਇਹ ਨਹੀਂ ਕੋਈ ਲੱਸੀ ਫਿੱਕੀ।
ਹਾਂ ਤੋਰ,
ਫਿਰ ਵੇਖੋ ਇਧਰ ਲੇਵੇ ਦੇ ਨਾੜੀਆਂ ਕਿਵੇਂ ਜਾਲ ਹੀ ਬਣਿਆ ਪਿਆ, ਦੁੱਧ ਵਾਲੀ ਵੈੜ ਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਠੀਕ ਹੈ ਭਾ। ਲੈ ਵੀ ਮੋੜ ਲਾ ਵੀਰ ਹਰਮਨ।
ਹਾਂਜੀ,
ਸੋ ਪੂਰੀ ਜਿਹੜੀ ਦੋਸਤੋ ਵੀ ਐਂਡ ਚੀਜ਼ ਆ ਵੀ ਛੱਕਾਂ ਤੋੜ ਸ਼ੈ ਆ। ਕਿਸੇ ਭਰਾ ਨੇ, ਠੀਕ ਆ ਜੀ, HF breed ਦੇ ਵਿੱਚ ਖਰੀਦਣੀ ਆ ਖਾਸ ਤੌਰ ਤੇ, ਉਹ ਪਹਿਲ ਕਦਮੀ ਕਰ ਸਕਦੇ ਹੋ ਤੁਸੀਂ।
ਪੂਰੀ ਜਿੰਦ ਜਾਨ ਵਾਲੀ,
ਵੱਛੀ ਚੰਗੀ ਆ, ਗਾਂ ਵੱਧਦੀ ਪਈ ਆ, ਠੀਕ ਹੈ।
ਪੂਰੀ ਜਿੰਦ ਜਾਨ ਵਾਲੀ ਸੰਧੂ ਸਾਹਿਬ।
ਕਿਸੇ ਭਰਾ ਨੇ ਡੇਅਰੀ ਪਰਪਸ ਵਾਸਤੇ ਚਲੋ ਕੋਈ 2-4 ਪਸ਼ੂ ਪਾਉਣੇ ਆ ਗਾਂ ਸਿਆਲ ਦੇ ਵਿੱਚ ਦੁੱਧ ਬਣਾਉਣਾ ਤੇ ਉਹ ਵੀਰ ਨੂੰ ਵੀ ਪਰਫੈਕਟ ਆ।
ਹਾਂਜੀ, ਤੇ ਠੰਡੀ ਸੀਲ ਸਾਹਿਬ ਵੀ ਇੰਨੀ ਜਿਆਦੀ ਸੰਧੂ ਸਾਹਿਬ, ਭਾਵੇਂ ਕੋਈ ਰੱਸੀ ਵੀ ਨਾ ਪਾਵੇ, ਐਵੇਂ ਚਵਾਈ ਕਰੀ ਜਾਵੇ।
ਆ ਲੈ ਵੀ।
ਵੇਖੋ ਜੀ, ਫਿਰ ਅਜੇ ਟਾਈਮ ਕੋਈ ਨਹੀਂ ਹੋਇਆ, ਅਜੇ ਸ਼ਾਮ ਤੱਕ ਨੂੰ ਵੈੜ ਵੇਖਿਓ, ਅਜੇ 2 ਨਹੀਂ ਵੱਜੇ ਸੰਧੂ ਸਾਹਿਬ।
ਆ ਆ 2 ਨਹੀਂ ਵੱਜੇਗੇ ਹਨਾ।
ਹਾਂਜੀ, ਅਜੇ 2 ਨਹੀਂ ਵੱਜੇ।
ਆ ਦੁਪਹਿਰ ਦਾ 2 ਵਜੇ ਦਾ ਟਾਈਮ ਆ ਤੇ ਸ਼ਾਮ ਨੂੰ ਚਵਾਈ ਕਿੰਨੇ ਵਜੇ ਕੀਤੀ ਮਾਰਨਿੰਗ?
ਹਾਂਜੀ, ਮਾਰਨਿੰਗ ਸੰਧੂ ਸਾਹਿਬ ਆਪਾਂ ਝੂਠ ਨਹੀਂ ਬੋਲਣਾ, ਸਵੇਰੇ 4 ਵਜੇ ਦੀ ਚਵਾਈ ਆ।
4 ਵਜੇ ਦੀ ਆ।
ਕਿਉਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਆਪਾਂ ਕਹੀਏ ਸਵੇਰੇ 6 ਵਜੇ ਉੱਠ ਕੇ ਚੋਈਆਂ, 7 ਵਜੇ ਚੋਈਆਂ, ਉਹ ਕੋਈ ਗੱਲ ਨਹੀਂ, ਆਪਾਂ ਸਵੇਰੇ 4 ਵਜੇ ਦੀ ਚਵਾਈ ਆ ਜੀ।
ਆ ਹਾਂ ਹਾਂ ਹਾਂ। ਲਓ ਵੀ ਮਾਰਨਿੰਗ ਸਵੇਰ 4 ਵਜੇ ਦੀ ਚਵਾਈ ਆ, 2 ਵਜੇ ਆ, 2 ਘੰਟੇ ਹਜੇ ਬਾਕੀ ਆ।
ਹਾਂਜੀ, 2 ਘੰਟੇ ਜੇ ਬਾਕੀ, 2 ਘੰਟਿਆਂ ਨੂੰ ਵੇਖਿਓ, ਇੱਧਰ ਵੇਖੋ, ਅਜੇ ਟਾਈਮੋ ਟਾਈਮ ਦੇ 2 ਘੰਟੇ ਬਾਕੀ ਆ।
ਟਾਈਮੋ ਟਾਈਮ 2 ਘੰਟੇ ਬਾਕੀ ਆ। ਹਾਂ
ਇਹ ਵੈੜ ਵੇਖੋ ਕਿੱਦਾਂ ਪੋਲੀ ਪਾਲੀ ਪਈ ਆ, ਵੇਖੋ ਪੂਰੀ ਜੀ ਪੂਰੀ।
ਹਾਂ, ਆ ਫਸ ਜਾਣਾ ਕਰਮ ਵਾਲੀ ਨੇ ਸ਼ਾਮ ਨੂੰ। ਲੈ ਵੀ ਇਹਦਾ ਹਰਮਨ ਮੁੱਲ ਬੋਲ, ਦੇਣੀ ਕਿੰਨੇ ਦੀ ਹੁਣ?
ਮੁੱਲ ਸੰਧੂ ਸਾਹਿਬ ਜੇ ਕਿਸੇ ਚੰਗੇ ਫਾਰਮ ਦੇ ਵਿੱਚ ਖਲੋਤੀ ਹੁੰਦੀ ਨਾ, ਭਾਵੇਂ ਕੋਈ ਲੱਖ ਸਵਾ ਲੱਖ ਹੀ ਕਰੀ ਜਾਂਦਾ, ਪਰ ਹੁਣ ਇਸ ਟਾਈਮ ਆਪਾਂ 80,000 ਚੋਂ ਮਾਨਤਾਨ ਕਰ ਦੇਣਾ ਵੈੜ ਦਾ,
ਹਾਂ ਹਾਂ, ਕਿੰਨਾ ਕਰ ਦਈਏ?
4000 ਹੀ ਛੱਡ ਦੇਣਾ, 76,000 ਦੀ ਵੈੜ ਦੇ ਦੇਣੀ ਆ।
ਅੱਛਾ, 76 ਦੀ।
76,000 ਦੀ ਵੈੜ ਦੇ ਦੇਣੀ। ਵੱਛੀ ਚੰਗੀ ਆ, ਵੱਛੀ ਜੇ ਅੱਜ ਦੁੱਧ ਤੇ ਹੋਵੇ 20-22 ਕਿਲੋ ਤੇ ਭਾਵੇਂ ਵੱਛੀ 85-90 ਦੀ ਆਪਾਂ ਦੇ ਸਕਦੇ ਹਾਂ, ਪਰ ਅੱਜ ਕਿਸੇ ਨੇ ਜਾ ਕੇ ਜੇ ਸਾਂਭਣੀ ਆ ਫਿਰ ਇਹਦੀ ਜੇਰ ਦੀ ਆਪਣੇ ਕੋਲ ਵੀਡੀਓ ਪਈ, ਸੂੰਦੀ ਦੀ ਆਪਣੇ ਕੋਲ ਵੀਡੀਓ ਪਈ ਹੈ, ਪੂਰਾ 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 ਜੀ।
ਹੂੰ ਹੂੰ ਆ ਪੂਰਾ ਰਿਕਾਰਡ ਹੀ ਸੰਭਾਲੀ ਖੜੇ ਆਪਾਂ। ਲਓ ਵੀ ਪੂਰਾ ਬਾਇਓਡਾਟਾ, ਪੂਰਾ ਰਿਕਾਰਡ ਹੀ ਸਾਂਭੀ ਬੈਠਾ ਵੀਰ।
ਹਾਂਜੀ
ਸੂੰਦੀ ਦੀ, ਜੇਰ ਪੈਂਦੀ ਦੀ ਵੀਡੀਓ ਇਹਨਾਂ ਦੇ ਕੋਲ ਆ, ਜਿੱਦਾਂ ਮਰਜ਼ੀ ਧਿਆਨ ਕੇ ਤਸੱਲੀ ਨਾਲ ਵੇਖੋ, ਠੀਕ ਆ।
ਸੰਧੂ ਸਾਹਿਬ, ਜੇ ਆਪਾਂ ਹਿਸਾਬ ਲਾਈਏ ਵੱਛੀ ਏਡੀ ਤਿਆਰ ਕਰਨੀ ਹੋਵੇ ਪਹਿਲਣੀ ਤੇ ਉਹੀ ਲੱਖ ਸਵਾ ਲੱਖ ਆ ਕੇ ਫਿਰ ਜਾ ਕੇ ਤਿਆਰ ਹੁੰਦੀ ਆ।
ਫੇਰ ਹੁੰਦੀ ਆ, ਕੋਈ ਗੱਲ ਨਹੀਂ,
ਹਾਂਜੀ, ਇਹ ਤੇ ਹੁਣ ਕਰਮ ਵਾਲੀ ਨੇ ਜਾਂਦਿਆਂ ਭਾਂਡੇ 'ਚ ਪਾਉਣਾ।
ਬਿਲਕੁਲ। ਲਓ ਵੀ ਐਂਡ ਤੋਂ ਐਂਡ 76,000 ਦੀ ਆ, 76,000 ਦੀ ਉਹਦੇ ਪੀੜ੍ਹੀ ਤੇ ਪਾਵੇ ਨੇਰੇ ਬਿਲਕੁਲ ਨਖੇੜ ਇਹੋ ਜਿਹਾ ਇਸ ਵੈੜ ਦੇ ਥਣਾਂ ਦਾ।
ਹਾਂਜੀ, 76 ਮਾਨ ਤਾਨ ਕਰਾਂਗੇ ਸੰਧੂ ਸਾਹਿਬ ਵਿੱਚੋਂ ਵੀ,
ਸੋ ਜਿੱਦਾਂ ਮਰਜ਼ੀ ਤਸੱਲੀਆਂ ਨਾਲ ਮੇਰਾ ਭਰਾ ਵੇਖੀ ਚੱਲਿਆ ਜੇ, ਚੰਗੀ ਤਰ੍ਹਾਂ ਤਸੱਲੀ ਨਾਲ ਵੇਖ ਕੇ ਵੀਡੀਓ ਫੇਰ ਫੋਨ ਕਰਿਆ ਜੇ।
ਫੇਰ ਫੋਨ ਕਰੋ ਕੋਈ ਸੰਧੂ ਸਾਹਿਬ, ਆਪਾਂ ਤੇ ਇਹ ਗੱਲ ਆਨੇ ਆ।
ਹਾਂ, ਲਓ ਵੀ ਇਹ ਅੱਜ ਮਾਲ ਸੀਗਾ ਵੀਰ ਦੇ ਕੋਲੇ, 5 ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, 3 ਵੈੜਾਂ ਜਿਨ੍ਹਾਂ ਚੋਂ 2 ਸੂਈਆਂ ਨੇ ਤਾਜ਼ੀਆਂ ਸੱਜਰ, ਇੱਕ ਗੱਬਣ ਤੁਹਾਨੂੰ ਦਿਖਾਤੀ ਆ, ਇੱਧਰ ਇੱਕ ਨੀਲੀ ਰਾਵੀ ਦੀ ਮੈਂਹ ਦਿਖਾਤੀ ਆ। ਸੋ ਪਸੰਦ ਆਊਗੀ ਆਪਣੇ ਭਰਾਵਾਂ ਨੂੰ।
ਇਹ ਤੇ ਸੰਧੂ ਸਾਹਿਬ ਤੋਹਫਾ ਹੀ ਆ, ਜੇ ਕੋਈ ਵੇਲਾ ਸਾਂਭ ਗਿਆ ਸਾਂਭ ਗਿਆ,
ਆਹ ਤੇ ਕੁਆਲਿਟੀ ਹੈ ਪੂਰੀ।
ਜਿਹੜਾ ਲੈ ਗਿਆ ਲੈ ਗਿਆ। ਇਹਨੂੰ ਠੰਡੀ ਸੀਲ ਵੀ ਗਾਈਆਂ ਵਾਂਗੂ।
ਹਾਂ, ਨਹੀਂ ਚੰਗੀ ਹੈ ਵੀਰੇ।
ਹਾਂਜੀ,
ਲੈ ਵੀ ਹਰਮਨ, ਇੱਕ ਨੰਬਰ ਆਪਣੇ ਵੀਰੇ ਕਰ ਦਿਓ ਸਾਂਝੇ।
ਨੰਬਰ 90564 99408, ਨਾਮ ਹਰਮਨਜੀਤ ਸਿੰਘ, ਪਿੰਡ ਬੁੱਗਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਆਹ ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਕਰੋ ਕਾਲ, ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਉਮੀਦ ਕਰਦੇ ਹਾਂ ਐਨੀਮਲ ਚੰਗੇ ਲੱਗੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਆਪਣੀ ਕਵਰੇਜ ਪਹੁੰਚ ਸਕੇ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।